ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ ਪੰਜ ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜੀ, ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ।
ਇੰਡਸਟਰੀ ਲੋਕਾਂ
ਨਾ ਨਾ ਲਓ। ਤੇ ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨ- ਨਾਕੇ ਅ, ਲਾਏ ਹੋਏ ਸੀਗੇ। ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ। ਨਾਕਾ ਤੋੜ ਕੇ ਭੱਜੇ। ਫਿਰ ਵਾਇਰਲੈਸ ਹੋਈ, ਚੌਂਕੀ ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ। ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ। ਦੋਨੋਂ ਕ੍ਰਿਟੀਕਲੀ INJURED ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ। ਤੇ ਮੌਕੇ ਤੇ ਪੰਜ ਛੇ ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਹੈ। ਪੁਲਿਸ ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ।
ਅ-
ਤੇ ਸਰ
ਪੁਲਿਸ ਦੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ?
ਜ਼ਖਮੀ ਨਹੀਂ ਹੈ, ਪ- ਪੱਗ ਪੱਗ 'ਚ ਲੱਗ ਲੱਗਿਆ, ਬਚਾ ਬਚਾਅ ਹੋ ਗਿਆ।
ਸਰ, ਇਹ ਦੋਨੇ ਨੌਜ ਇਹ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀਆਂ ਚਲਾਈਆਂ ਸੀ?
ਉਹ ਉਹੀ ਹੈ ਜੀ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਣੇ ਸੀ ਇਹਨਾਂ ਨੇ ਠਹਿਰਾਵ ਬਦਲਾਈ ਜਾਂ ਹੋਰ ਇਹਦੇ
ਇਹ this matter of investigation.
ਮੈਂ ਲੁਧਿਆਣਾ ਦਾ ਥੱਲੇ ਕਰਿਆ।
Total ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ INJURED ਹੈ, ਜਿਹੜਾ ਇੱਕ ਠੀਕ ਹੈ, ਉਹਨੇ ਉਹਦੀ ਪੁੱਛਗਛ ਜਾਰੀ ਹੈ।
ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੁਰ ਵੱਜੀ ਜੀ।
ਫਾਇਰ ਵੱਜਿਆ ਜਿਹੜੀ ਗੱਡੀ ਹੈ ਸਾਡੀ।
ਸਰ, ਇਹ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ?
ਇਹ ਤਿੰਨੋਂ ਇੱਥੇ ਦੇ ਰਹਿਣ ਵਾਲੇ ਹੈ।
ਤਿੰਨੋਂ ਇੱਥੇ ਦੇ ਰਹਿਣ ਵਾਲੇ।
ਕਿ
ਹਾਂਜੀ,
ਇਹਨਾਂ ਦੇ ਇਹਨਾਂ ਦੇ ਕਿੰਨੀਆਂ ਕੁ ਗੋਲੀਆਂ ਲੱਗੀਆਂ ਨੇ?
ਗੋਲੀਆਂ ਬ- ਚਾਰ, ਤਿੰਨ ਜਾਂ ਚਾਰ ਗੋਲੀਆਂ ਲੱਗੀਆਂ। ਇਹ ਤਾਂ ਹੁਣ ਦ- ਦੇਖ ਕੇ ਪ- ਪਤਾ ਲੱਗੂਗਾ ਨਾ।
ਸਰ, ਕੰਡੀਸ਼ਨ ਕਿੱਦਾਂ, ਕ੍ਰਿਟੀਕਲ ਹੈ ਸਰ ਹੁਣ?
ਕਿਆ ਕ੍ਰਿਟੀਕਲ ਕੰਡੀਸ਼ਨ ਹੈ ਜੀ।
ਟੋਟਲ ਸਰ ਇਹਨਾਂ ਵੱਲੋਂ ਚਾਰ ਤੋਂ ਪੰਜ ਫਾਇਰ ਕੀਤੇ ਗਏ।
ਪਹਿਲਾਂ ਕੋਈ ਐਫ ਆਈ ਆਰ ਦਰਜ ਹੈਗੀ ਇਹਨਾਂ ਤੇ ਜੀ?
ਹਾਂ ਹਾਂ, ਪ- ਪਹਿਲਾਂ ਫਾਇਰ ਹੈ ਪਾਈ ਸਾਈਡ ਹੈ, ਐਕਸਟੋਰਸ਼ਨ ਦੀਆਂ, ਮਾਰਕੁੱਟ ਦੀਆਂ, ਅਟੈਂਪਟ ਟੂ ਮਰਡਰ।
ਤੇ ਐਕਸਟੋਰਸ਼ਨ ਦੀ?
ਸਰ, ਜਿੱਥੇ ਆਪਾਂ ਖੜੇ ਆ ਸਰ, ਇੱਥੇ ਤਿੰਨ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ?
ਸਰ, ਇਹਨਾਂ ਦੀ ਹੋਰ ਮਨਸ਼ਾ ਕੀ ਸੀ?
ਤਿੰਨੋਂ ਸੀਗੇ ਜੀ।
ਤਿੰਨੋਂ ਹੀ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ ਪਹਿਲਾਂ?
ਸਰ, ਇਹਨਾਂ ਦੀ
ਜੀ ਜੀ ਜੀ
ਇਹ ਮੋਟਰਸਾਈਕਲ ਤੇ ਸਵਾਰ।
ਤੇ ਤਿੰਨਾਂ ਤੇ ਹੋਈ ਹੈ ਸਰ?
ਮੋਟਰਸਾਈਕਲ ਤੇ ਸਵਾਰ ਸੀਗੇ।
ਸਰ ਇਹਨਾਂ ਦੀ
ਇਹ ਵੀ ਅ, ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀ ਦਾ ਹੈ, ਇਹਨਾਂ ਦਾ ਹੈ, ਕਿਸ ਦਾ ਹੈ।
ਐਕਸਟੋਰਸ਼ਨ ਬਸ।
ਠੀਕ ਹੈ, ਠੀਕ ਹੈ ਜੀ ਸਰ।
ਠੀਕ ਹੈ।
ਹਾਂਜੀ, ਹੋਰ ਕੋਈ ਚੀਜ਼ ਜੀ?
ਠੀਕ ਹੈ ਸਰ, thank you. Thank you.
Thank.